ਲਓ ਜੀ, ਆਹ ਵਿਊ ਆ ਭਾਈ ਮੇਲੇ ਦਾ ਹਨਾ। ਆਹ ਵਿਊ ਦੇ ਦੁਨੀਆ ਫੈਨ ਆ ਹਨਾ।
ਆਹੀ ਚੰਡੋਲ ਵੱਡੀ ਐ ਐਤਕੀ
ਆਹੀ ਆ, ਹਾਂ ਮੈਂ ਨਾ ਹਾਂ ਆਹੀ ਵੱਡੀ ਆ, ਆਹੀ ਵੱਡੀ ਆ। ਹੂੰ ਇੱਧਰ ਚੱਲ ਰਹੀ ਆ ਕਿਸ਼ਤੀ, ਲਾਈਟਿੰਗ ਸੋਹਣੀ ਕਰੀ ਹੋਈ ਆ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਪਹੁੰਚੇ ਆਪਾਂ ਛਪਾਰ ਤੇ, ਅੱਜ ਤੁਹਾਨੂੰ ਦਿਖਾਵਾਂਗੇ ਛਪਾਰ ਦਾ ਮੇਲਾ ਰਾਤ ਦਾ ਹਨਾ। ਰਾਤ ਦਾ ਨੂੰ ਸਾਰਾ ਆਪਾਂ ਵਿਊ ਦਿਖਾਵਾਂਗੇ। ਬੰਦੇ ਆਪਣੇ ਨਾਲ ਬਹੁਤ ਪਹੁੰਚ ਚੁੱਕੇ ਨੇ, ਆਹ ਦੇਖ ਸਕਦੇ ਹੋ ਤੁਸੀਂ।
ਮਗਰ ਦੁਬਈ ਤੋਂ ਬੰਦੇ ਸੱਦੇ ਹੋਏ ਨੇ।
ਹਾਂ, ਮਗਰ ਦੁਬਈ ਤੋਂ ਹੀ ਬੰਦੇ ਆਏ ਨੇ ਮਗਰ, ਉਹ ਦੇਖੋ। ਲੈ ਵੀ ਮੁੰਡਾ ਸਪੈਸ਼ਲ ਸੱਦਿਆ ਦੁਬਈ ਤੋਂ ਮੇਲਾ ਦਿਖਾਉਣ ਨੂੰ ਵੀ ਭਾਈ ਤੈਨੂੰ ਛਪਾਰ ਦਾ ਮੇਲਾ ਦਿਖਾਉਣਾ। ਬਾਕੀ ਤੁਹਾਨੂੰ ਸਾਰਾ ਆਪਾਂ ਮੇਲਾ ਬਾਕੀ ਤੁਹਾਨੂੰ ਸਾਰਾ ਆਪਾਂ ਮੇਲਾ ਦਿਖਾਉਣੇ ਆ। ਲਓ ਵੀ ਚੱਲਦੇ ਆ, ਆਪਾਂ ਤੁਹਾਨੂੰ ਦਿਖਾਉਣੇ ਆ ਮੇਲਾ ਛਪਾਰ ਦਾ ਰਾਤ ਦਾ ਵਿਊ ਸਾਰਾ ਅੱਜ। ਤੇ ਚੋਬਰ ਆਪਣੇ ਇੱਧਰ ਆ ਰਹੇ ਨੇ ਮੁੰਡੇ। ਹਾਂ ਵੀ ਮੁੰਡੇ, ਓਕੇ ਹੋ?
ਹਾਂ ਹਾਂ, ਪੂਰਾ ਪੂਰਾ।
ਠੀਕ ਆ। ਲਓ ਵੀ ਬਹੁਤ ਇਕੱਠ ਆ ਜੇ ਆਪਾਂ ਗੱਲ ਕਰੀਏ ਹਨਾ। ਤੇ ਐ ਟਰੈਕਟਰਾਂ ਤੇ ਵੀ ਆਉਂਦੇ ਨੇ, ਦੇਖ ਲਓ ਤੁਸੀਂ। ਤੇ ਐ ਟਰੈਕਟਰਾਂ ਤੇ ਵੀ ਦੇਖ ਲਓ ਆਉਂਦੇ ਨੇ। ਲਓ ਜੀ, ਆਪਾਂ ਚੰਡੋਲਾ ਦੇ ਬਿਲਕੁਲ ਨੇੜੇ ਪਹੁੰਚਣ ਵਾਲੇ ਆ ਤੇ ਤੁਹਾਨੂੰ ਆਪਾਂ ਚੰਡੋਲਾ ਰਾਤ ਦਾ ਜਿਹੜਾ ਵਿਊ ਉਹ ਦਿਖਾਵਾਂਗੇ ਸਾਰਾ। ਤੇ ਅੱਜ ਤਰੀਕ ਹੈਗੀ ਸੱਤ ਤਰੀਕ ਦਾ, ਆਪਾਂ ਤੁਹਾਨੂੰ ਜਿਹੜਾ ਰਾਤ ਦਾ ਮੇਲੇ ਦਾ ਵਿਊ ਦਿਖਾ ਰਹੇ ਆ, ਸੱਤ ਤਰੀਕ ਦੋ ਹਜ਼ਾਰ ਪੱਚੀ। ਤੇ ਬਾਕੀ ਬੰਦੇ ਆਪਣੇ ਇੱਧਰ ਆ ਰਹੇ ਨੇ ਸਾਰੇ। ਤੇ ਆਹ ਮੁੰਡਾ ਸਪੈਸ਼ਲ ਦੁਬਈ ਤੋਂ ਆਇਆ।
ਰਾਮ ਰਾਮ ਸੱਪੇ ਬਾਈਆਂ ਦੇ, ਰਾਮ ਰਾਮ ਸੱਪੇ ਬਾਈਆਂ ਦੇ।
ਰਾਮ ਰਾਮ ਬਾਈਆਂ ਨੇ। ਹਾਂ
ਮਗਰ ਆਉਂਦੇ ਨੇ ਬੰਦੇ ਨੇ ਤਾਂ ਤੁਰੇ ਫਿਰਦੇ ਨੇ।
ਹਾਂ, ਇਹ ਤਾਂ ਮਤਲਬ ਬਹੁਤ ਬਹੁਤ ਇਕੱਠ ਬਹੁਤ ਆ, ਇਕੱਠ ਬਹੁਤ ਆ, ਇਕੱਠ ਬਹੁਤ।
ਡਾਕਟਰ ਨੂੰ ਚੈੱਕ ਕਰਾ ਦੇ ਸਾਰਾ।
ਡਾਕਟਰ ਸਾਹਿਬ ਵੀ ਆਏ ਨੇ ਉੱਧਰ ਅੱਜ, ਡਾਕਟਰ ਸਾਹਿਬ ਵੀ ਸਪੈਸ਼ਲ ਆਏ ਨੇ ਸਾਡੇ ਨਾਲ। ਬਾਕੀ ਪਾਰਕਿੰਗ ਵਗੈਰਾ ਵੀ ਇੱਧਰ ਹੈਗੀ ਆ। ਤੇ ਆਪਾਂ ਮੇਲੇ ਦੇ ਬਿਲਕੁਲ ਨੇੜੇ ਪਹੁੰਚਣਾ। ਬਾਕੀ ਕਮੈਂਟ ਕਰਕੇ ਜ਼ਰੂਰ ਦੱਸਿਓ ਨਾ ਜੇ ਕੋਈ ਸੱਜਣ ਮਿੱਤਰ ਆਪਣਾ ਭੈਣ ਭਰਾ ਬਾਹਰੋਂ ਵੀਡੀਓ ਦੇਖਦਾ ਹੋਇਆ ਨਾ, ਇੰਡੀਆ ਤੋਂ ਬਾਹਰ। ਇੰਡੀਆ ਦਾ ਦੱਸ ਹੀ ਦਿਓ ਵੀ ਆਪਾਂ ਇੰਡੀਆ ਤੋਂ ਦੇਖਦੇ ਹਾਂ, ਕਿਹੜੇ ਪਿੰਡ ਤੋਂ ਜਾਂ ਸ਼ਹਿਰ ਤੋਂ, ਜਾਂ ਕੋਈ ਬਾਹਰੋਂ ਵੀ ਦੇਖਦਾ ਉਹ ਵੀ ਕਮੈਂਟ ਕਰਕੇ ਜ਼ਰੂਰ ਦੱਸਿਓ ਨਾ ਵੀ ਕਿਹੜਾ ਕਿਹੜਾ ਛਪਾਰ ਦੇ ਮੇਲੇ ਨੂੰ ਮਿਸ ਕਰ ਰਿਹਾ। ਲਓ ਜੀ, ਬਾਕੀ ਜਿਵੇਂ ਇੱਥੇ ਖੂਨਦਾਨ ਕੈਂਪ ਹੈ ਨਾ, ਤੇ ਬਾਕੀ ਹੋਰ ਵੀ ਬਹੁਤ ਸਾਰੀਆਂ ਦੁਕਾਨਾਂ। ਬਹੁਤ ਵੱਡਾ ਮੇਲਾ ਆਪਾਂ ਜੇ ਗੱਲ ਕਰੀਏ ਮਾਲਵੇ ਦਾ ਨਾ, ਤੇ ਪੰਜਾਬ ਦਾ ਬਹੁਤ ਵੱਡਾ ਮੇਲਾ ਛਪਾਰ ਦਾ ਮੇਲਾ। ਬਾਕੀ ਆ ਐਵੇਂ ਬਹੁਤ ਸਾਰੀਆਂ ਇੱਥੇ ਤੁਸੀਂ ਗੇਮਾਂ ਜਿਹੜੀਆਂ ਉਹ ਖੇਡ ਸਕਦੇ ਹੋ। ਲਓ ਵੀ ਤੇ ਚੱਲਦੇ ਹਾਂ ਅੱਗੇ। ਤੇ ਮੇਲੇ ਦਾ ਜੇ ਆਪਾਂ ਹੁਣ ਗੱਲ ਕਰੀਏ, ਚੰਡੋਲਾ ਤੱਕ ਆਪਾਂ ਪਹੁੰਚ ਚੁੱਕੇ ਹਾਂ।
ਓਏ ਓਏ ਉਹਦੇ ਨਾਲ ਜਾ।
ਇੱਧਰ ਵੀ ਦੇਖੋ ਸਾਰਾ ਚੰਡੋਲ ਕਿਸ਼ਤੀਆਂ ਨਾ।
ਮੈਂ ਤੇ ਸੰਮੂ ਮੂਹਰੇ ਆ ਗਿਆ, ਸੰਮੂ ਲੱਪੜ ਮਾਰਿਆ ਕੰਨ ਤੇ।
ਲਓ ਵੀ ਲੈ ਭਾਈ ਇੱਧਰ ਆ ਗਈਆਂ ਦੁਕਾਨਾਂ। ਖਜਲਾ, ਖਜਲਾ ਨੂੰ ਖਜਲਾ ਹੀ ਆ ਨਾ, ਇਹ ਖਜਲਾ ਹੀ ਆ। ਲਓ ਵੀ ਚੈੱਕ ਕਰੋ ਵਿਊ ਤੁਸੀਂ ਮੇਲੇ ਦਾ। ਕਿੱਥੇ ਰਹਿ ਗਏ ਬੰਦੇ ਆਪਣੇ, ਕਿੱਥੇ ਰਹਿ ਗਏ? ਕੀ ਲੈਣਾ, ਕੀ ਲੈਣਾ?
ਬਾਜਾ ਲੈਣਾ ਬਾਜਾ।
ਬਾਜਾ।
ਲਓ ਵੀ ਆਹ ਚੀਜ਼ ਚੈੱਕ ਕਰੋ ਮੇਲੇ ਦੀ ਤੁਸੀਂ, ਆਹ ਵਿਊ ਚੈੱਕ ਕਰੋ ਮੇਲੇ ਦਾ। ਲਓ ਜੀ ਪਹੁੰਚ ਚੁੱਕੇ ਆਪਾਂ ਮੇਲੇ ਦੇ ਬਿਲਕੁਲ ਨੇੜੇ। ਤੇ ਇੱਧਰ ਦੇਖੋ ਨਾ ਬਹੁਤ ਇਕੱਠ ਆ ਜੇ ਆਪਾਂ ਗੱਲ ਕਰੀਏ। ਲਓ ਜੀ ਆਹ ਵਿਊ ਆ ਭਾਈ ਮੇਲੇ ਦਾ ਹਨਾ, ਆਹ ਵਿਊ ਦੇ ਦੁਨੀਆ ਫੈਨ ਆ ਹਨਾ।
ਆਹੀ ਜੰਡੋਲ ਵੱਡੀ ਐਤਕੀ ਸਾਰੇ।
ਆਹੀ ਆ, ਹਾਂ ਮੈਂ ਨਾ ਹਾਂ ਆਹੀ ਵੱਡੀ ਆ, ਆਹੀ ਵੱਡੀ ਆ। ਹੂੰ ਲਓ ਵੀ ਆਹ ਚੀਜ਼ ਚੈੱਕ ਕਰੋ, ਇੱਧਰ ਵੀ ਚੰਡੋਲ ਆ, ਇੱਧਰ ਵੀ, ਤੇ ਇੱਧਰ ਚੱਲਦੀ ਆ ਕਿਸ਼ਤੀ। ਇਹ ਕਿਸ਼ਤੀ ਬਣਾ ਕਿਆ? ਲਓ ਬਈ ਇੱਧਰ ਚੱਲ ਰਹੀ ਆ ਕਿਸ਼ਤੀ, ਲਾਈਟਿੰਗ ਸੋਹਣੀ ਕਰੀ ਹੋਈ ਆ ਨਾ। ਹੂੰ ਲਓ ਵੀ ਚੈੱਕ ਕਰੋ ਛਪਾਰ ਦਾ ਮੇਲਾ, ਹੌਲੀ ਹੌਲੀ। ਲਓ ਵੀ ਦੇਖੋ ਵਿਊ ਸਾਰਾ ਮੇਲੇ ਦਾ।
ਹਾਂ ਵੀ ਆਪ ਕੁਝ ਕਹਿਣਾ, ਕੁਝ ਕਹਿਣਾ ਮੇਲੇ ਬਾਰੇ? ਕਹਿੰਦਾ ਚੱਲ ਚੱਲ ਚੱਲ।
ਬਾਟਾ ਬਾਟਾ ਟਿਕਟ ਬਾਟਾ ਬੁਕਿੰਗ ਵਾਲਾ ਟਿਕਟ ਬਾਟਾ ਬੁਕਿੰਗ ਵਾਲਾ ਟਿਕਟ ਬਾਟਾ ਬੁਕਿੰਗ ਵਾਲਾ।
ਲਓ ਵੀ ਚੱਲੇ ਆ ਅੱਗੇ। ਹੈਗੀ ਲਾਈਟਾਂ ਜ਼ਿਆਦੇ ਨੇ ਨਾ, ਲਾਈਟਾਂ ਜ਼ਿਆਦੇ ਨੇ। ਹਾਂ ਉਹ ਬਹਿਣਾ ਚੰਡੋਲ ਚ, ਉਹ ਬਹਿਣਾ ਬਹਿਣਾ ਵੱਡੇ ਚ ਨਹੀਂ ਬਹਿਣਾ, ਛੋਟੇ ਚ। ਹੈਂ
ਬਾਟਾ ਬਾਟਾ ਟਿਕਟ ਬਾਟਾ ਬੁਕਿੰਗ ਵਾਲਾ ਟਿਕਟ ਬਾਟਾ ਬੁਕਿੰਗ ਵਾਲਾ ਟਿਕਟ ਬਾਟਾ ਬੁਕਿੰਗ ਵਾਲਾ।
ਲਓ ਵੀ ਚੱਲੇ ਆ ਅੱਗੇ। ਹੈਗੀ ਲਾਈਟਾਂ ਜ਼ਿਆਦੇ ਨੇ ਨਾ, ਲਾਈਟਾਂ ਜ਼ਿਆਦੇ ਨੇ। ਹਾਂ ਉਹ ਬਹਿਣਾ ਚੰਡੋਲ ਚ, ਉਹ ਬਹਿਣਾ ਬਹਿਣਾ ਵੱਡੇ ਚ ਨਹੀਂ ਬਹਿਣਾ, ਛੋਟੇ ਚ। ਹੈਂ
ਤਿੰਨ ਬੰਦੇ ਹੋ ਤੁਸੀਂ ਬੈਠ ਰਹੇ।
वाली का कमाल है, कमाल की मौसी की आपको टिकट का पचास रुपये लगा के जाइए। शराली मौसा शराली मौसा शराली मौसा भी टिकट लेके मौसा आगे जाओ। पुलिस लाइन आप लोग, पुलिस लाइन आप लोग ऐसी बहुत हुई नजर आने लगी यहाँ। चलिए देखना दिखाना जाना चाहते करो, टिकट का पचास रुपये लगा के जाइए।
ਸਾਰੀ ਆ ਜਾ। ਲਾ ਉਹ ਕੋਈ ਨਹੀਂ ਹੁੰਦਾ, ਊਂ ਡਰੀ ਜਾਂਦਾ ਤੂੰ ਤਾਂ। ਕਿੰਨੀ ਕੁ ਉੱਚੀ ਜਾਂਦੀ ਆ ਇਹ? ਨਾ ਆਊਗਾ। ਆ ਆ ਛੋਟੀ ਆ ਤੇ ਚੱਲਦੇ ਆ। ਆ ਛੋਟੀ ਆ ਓਏ, ਆ ਛੋਟੀ ਆ ਤੇ ਚੱਲਦੇ ਆ। ਚਲੀਏ ਕਿੱਥੇ ਆ ਉਹ? ਲਓ ਵੀ ਇੱਧਰੋਂ ਚੈੱਕ ਕਰੋ ਸਾਰਾ ਵਿਊ। ਚੱਲਦੇ ਆ, ਬਾਕੀ ਬੰਦੇ ਆਪਣੇ ਅੱਗੇ ਖੜੇ ਨੇ। ਲਓ ਵੀ ਤੇ ਮੇਨ ਸਥਾਨ ਇੱਥੇ ਮੱਥਾ ਟੇਕਿਆ ਜਾਂਦਾ ਨਾ। ਲਓ ਜੀ, ਬਾਕੀ ਦੇਖੋ ਡੈਕੋਰੇਸ਼ਨ ਕਿੰਨੀ ਸੋਹਣੀ ਕਰੀ ਹੋਈ ਆ। ਤੇ ਆਪਾਂ ਫੇਸਬੁੱਕ ਤੇ ਲਾਈਵ ਹੋਏ ਸੀ, ਪਰ ਇੱਥੇ ਨੈਟਵਰਕ ਨਾ ਹੋਣ ਕਰਕੇ ਲਾਈਵ ਕੱਟਿਆ ਗਿਆ। ਸੋ ਇਸ ਕਰਕੇ ਤੁਹਾਨੂੰ ਆਪਾਂ ਹੁਣ ਆਪਣੇ YouTube channel ਤੇ ਸਾਰਾ ਮੇਲਾ ਰਾਤ ਦਾ ਦਿਖਾਵਾਂਗੇ। ਫੇਸਬੁੱਕ ਤੇ ਆਪਾਂ ਅਪਲੋਡ ਕਰਾਂਗੇ, ਪਰ ਫੇਸਬੁੱਕ ਤੇ ਆਪਾਂ ਬਾਅਦ ਚੋਂ ਕਰਾਂਗੇ। ਸੋ ਆਪਣਾ ਫੇਸਬੁੱਕ ਪੇਜ ਹੈ ਜੀ ਅੰਮ੍ਰਿਤਪਾਲ ਸਿੰਘ, ਤੁਸੀਂ ਉਹਨੂੰ ਜਾ ਕੇ ਵੀ ਫੋਲੋ ਕਰ ਸਕਦੇ ਹੋ। ਬਾਕੀ ਦੇਖੋ ਨਾ ਕਿੰਨੀ ਸੋਹਣੀ ਡੈਕੋਰੇਸ਼ਨ ਜਿਹੜੀ ਕੀਤੀ ਹੋਈ ਆ।
ਤੇ ਮੇਨ ਸਥਾਨ ਆ ਜਿੱਥੇ ਮੱਥਾ ਟੇਕਿਆ ਜਾਂਦਾ। ਲਓ ਵੀ ਇੱਧਰ ਮਠਿਆਈ ਦੀਆਂ ਦੁਕਾਨਾਂ ਨੂੰ ਮਿਲ ਜਾਣਗੀਆਂ ਦੇਖਣ ਨੂੰ ਨਾ। ਲਓ ਵੀ ਤੇ ਹੁਣ ਤੁਸੀਂ ਵਿਊ ਚੈੱਕ ਕਰਿਓ ਇੱਧਰੋਂ। ਹੁਣ ਇਹ ਵਿਊ ਦੇਖੀ, ਹੁਣ ਪੂਰਾ ਵਧੀਆ ਹੋਊਗਾ ਵਿਊ। ਬਾਕੀ ਇੱਧਰ ਦੁਕਾਨਾਂ ਦੇਖੋ।
ਲਓ ਵੀ ਹੁਣ ਵਿਊ ਚੈੱਕ ਕਰੋ। ਓਏ ਅੱਗੇ ਲੰਘੋ, ਉੱਥੇ ਖੜੋ ਜਾ ਕੇ ਅੱਗੇ, ਇੱਧਰ ਨੂੰ ਘੁੰਮੇ ਮਾੜਾ ਅੱਗੇ ਜਾ ਕੇ ਦਿਖਾ ਦਈਏ ਤੁਹਾਨੂੰ। ਦੇਖ ਲਾ ਦੇਖ ਲਾ ਦੇਖ ਲਾ, ਚੱਲ ਚੱਲ ਲਵੇ ਹੋ ਜਾ। ਹਾਂ ਦਿਖਾ ਦਿੰਦੇ ਆ, ਦਿਖਾ ਦਿੰਦੇ ਆ, ਲੈ ਤਿਆਰ ਹੋ ਜਾ, ਤਿਆਰ ਹੋ ਜਾ। ਹਾਂ ਵੀ ਲੋਟ ਆ ਮੇਲਾ, ਓਕੇ ਆ।
ਫੋਟੋ ਲਾ ਦੀ ਸਾਡੀ ਗੱਬੇ ਵੀਡੀਓ ਦੇ ਗੱਬੇ ਫੋਟੋ ਲਾ ਦੀ।
ਹੈਂ ਆਹ ਦੇਖੋ ਵੀ ਛਪਾਰ ਦੇ ਮੇਲੇ ਦਾ ਵਿਊ ਚੈੱਕ ਕਰੋ। ਇੱਧਰ ਦੇਖੋ, ਲਓ ਵੀ ਦੇਖੋ ਛਪਾਰ ਦਾ ਮੇਲਾ ਰਾਤ ਦਾ। ਆਹ ਦੇਖ ਬਾਈ, ਆਹ ਦੇਖ, ਆਓ ਬਾਈ ਦੇਖੋ ਕਿੱਥੇ ਖੜਾ, ਉਹ ਬਾਈ ਦੇਖ ਕਿੱਥੇ ਖੜਾ, ਉਹ ਦੇਖ, ਉਹ ਦੇਖ। ਲਓ ਬਈ, ਆਓ ਦੇਖ। ਹਾਂ ਨਹੀਂ ਨਹੀਂ ਬਸ ਬਸ ਹਾਂ ਅਸੀਂ ਚੱਲ, ਉਹ ਚੱਲ, ਕੋਈ ਨਹੀਂ ਹੁੰਦਾ, ਉਹ ਦੇਖ ਲੈ, ਉਹ ਕੋਈ ਨਹੀਂ ਹੁੰਦਾ। ਓਏ ਆਹ ਦੇਖ, ਆ ਆਹ ਦੇਖ, ਇਹ ਬਹਿਣੇ ਬਹਿਣਾ ਹਾਂ, ਇਹ ਉਲਟੀ ਆ ਜੂ ਨਾ। ਫੜ ਕੇ ਫੜ ਕੇ ਉੱਪਰ। ਲਓ ਬਈ,
शबाब जल्दी पहुंची इतना चाहिए। लड़की चलाएगा बुलेट, लड़की चलाएगा गड्डी चला कार गड्डी चला लकड़ की दीवार पे आगे खाओ। शबाब जल्दी पहुंचो, जल्दी पहुंचो।
ਹਾਂ ਬਈ,
आ जाओ जल्दी जल्दी आ जाओ, टिकट यहाँ मिलेगा, जल्दी जल्दी चलाओ, टिकट वाले जल्दी जल्दी पहुंच जाओ। पचास रुपए का टिकट है, टिकट कटाओ और देख के जाओ मौत का कुआं जल्दी।
ਲਓ ਵੀ, ਇਹਦੀ ਛਪਾਰ ਦਾ ਮੇਲਾ ਰਾਤ ਆ ਤੇ ਬਹੁਤ ਇਕੱਠ ਆ, ਜਿਵੇਂ ਤੁਸੀਂ ਦੇਖ ਵੀ ਲਿਆ ਨਾ। ਹਾਂ ਵੀ,
ਲਓ ਵੀ ਇੱਧਰ ਮੋਬਾਈਲ ਸੇਲ ਧਮਾਕਾ ਭਾਈ। ਹੁਣ ਆ ਗਏ ਆਪਾਂ ਦੁਕਾਨਾਂ ਕੰਨੀ, ਹੁਣ ਤੁਹਾਨੂੰ ਦਿਖਾਉਣੇ ਦੁਕਾਨਾਂ। ਕੁਲਫੀ ਖਾਣੀ ਆ?
ਆਹ ਬੰਦੇ ਪਤਾ ਨੀ ਕਿਉਂ ਨਹੀਂ ਤੁਰਦੇ ਹੈਗੇ। ਕੀ ਗੱਲ ਹੋ ਗਈ, ਕੀ ਗੱਲ ਹੋ ਗਈ?
ਰਾਮ ਰਾਮ ਸੱਤੇ ਬਾਈਆਂ ਤੇ। ਦੋ ਸਾਲ ਹੋ ਗਿਆ, ਦੋ ਸਾਲ ਦੋ ਸਾਲ ਹੋ ਗਏ ਆ ਪਾਰਟਨਰ ਨੇ ਕਰਨਾ।
ਦੀਪੇ ਨੇ ਕੱਢ ਲਿਆ ਦਿਲ ਦੋ। ਬਸ ਠੀਕ ਆ।
ਮੇਰਾ ਇੱਕ ਪਾਰਟਨਰ ਵੀ ਹੈ ਨਾਲ ਮੇਰੇ। ਖੇੜੀ ਵਾਲਾ ਬਾਬਾ। ਉਸਤਾਦ ਉਸਤਾਦ ਬਾਬਾ ਖੇੜੀ ਵਾਲਾ ਬਾਬਾ। ਇਹ ਪਾਉਣੇ ਨਹੀਂ ਕਰਨਾ ਦੋ ਸਾਲਾਂ ਇੱਕੋ ਜਿਹੇ ਪਾਉਣੇ ਆ।
ਇੱਕ ਇੱਕੋ ਜਿਹੇ ਇੱਕੋ ਹੀ ਪਾਉਣੇ ਆ। ਬਸ ਠੀਕ ਆ, ਆ ਜਾਓ। ਉਦੋਂ ਤੱਕ ਤੁਰਦੇ ਨਹੀਂ ਹੈਗੇ ਯਾਰ।
ਹੋ ਗਿਆ।
ਹੈ ਬਵਨ ਆਉਂਦਾ,
ਬਾਬਾ ਕਿੱਥੇ ਹੋ ਗਿਆ? ਉਹ ਮੂਹਰੇ ਫਿਰਦਾ ਬਾਬਾ, ਦਿਖਾ ਦੇ ਮੂਹਰੇ।
ਆਓ ਫਿਰਦਾ ਬਵਨ। ਹੂੰ ਹੁਣੇ ਚ ਜਾਣਾ।
ਇਹ ਚੀਜ਼ਾਂ ਮੈਨੂੰ ਕੁਝ ਨਹੀਂ, ਮੈਂ ਤੈਨੂੰ ਦੱਸੀ ਜਾਂਦਾ, ਆਪਣੇ ਤਾਂ ਉਹੀ ਨੇ ਮੰਦਰਾਂ ਜੋਗੀਆਂ ਵਾਲੀਆਂ।
ਅੱਛਾ
ਉਹ ਉਧਰ ਬੱਚਿਆਂ ਦੇ ਖੇਡ ਲੈਣ ਲੱਗੇ। ਆ ਜਾਓ।
ਚੱਲ ਓਏ, ਆ ਜਾਓ। ਲੈ ਭਾਈ, ਆ ਵੀ ਲੈਣੀ ਆ ਸੂਏ।
ਧਰਮ ਅੱਖਾਂ ਚ ਅੱਖਾਂ ਪਾ ਕੇ ਗੱਲਾਂ ਕਰਿਆ ਕਰਨੀਆਂ ਨੇ ਇਹਦੇ ਨਾਲ ਵੀ ਦਸ ਚੰਦਰੀਏ ਕਿਹੜਾ ਜਨਮ ਪਿੱਛੇ ਰਹਿ ਗਿਆ।
ਹਾਂ
ਡਾਕਟਰ ਦੇਖ ਲਾ, ਸਗਨ ਵਾਲਾ ਰੰਗ ਆ। ਮੈਂ ਕਿਹਾ।
ਬਾਬਾ ਨੇ ਚੱਕ ਦਵਾਈ ਉਰੇ ਵੀ ਆ ਗਈ ਭਾਈ। ਦਵਾਈ ਭਾਈ, ਸੋਨਾ ਲੱਭ ਲੈ ਬੰਦਾ ਸੇਲ ਚੋਂ ਲੱਭ ਲਾ। ਲਓ ਜੀ, ਆਪਾਂ ਤੁਹਾਨੂੰ ਦਿਖਾਤਾ ਛਪਾਰ ਦਾ ਮੇਲਾ ਸਾਰਾ, ਰਾਤ ਦਾ ਵਿਊ, ਤੇ ਹੁਣ ਆਪਾਂ ਚੱਲੀਏ। ਆ ਜਾ, ਆ ਜਾ ਅੜੀ, ਆ ਜਾ। ਹਾਂ, ਤੇ ਠੀਕ ਆ ਜੀ, ਅੱਜ ਦੀ ਵੀਡੀਓ ਨੂੰ ਆਪਾਂ ਐਂਡ ਕਰਦੇ ਹਾਂ। ਜੇ ਵੀਡੀਓ ਤੁਹਾਨੂੰ ਚੰਗੀ ਲੱਗੀ, ਲਾਈਕ ਕਰਨਾ, ਸ਼ੇਅਰ ਕਰਨਾ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ। ਧੰਨਵਾਦ ਜੀ।